ਕੱਲ 25 ਅਪ੍ਰੈਲ ਦਿਨ ਵੀਰਵਾਰ ਸਵੇਰੇ 11 ਵਜੇ ਸਥਾਨ ਹਰਮਨ ਚੌਂ ਗੁਰਦਾਸਪੁਰ ਵਿਖੇ ਸਾਡੇ ਪੰਜਾਬ ਦੇ ਹਰਮਨ ਪਿਆਰੇ ਮੁੱਖ ਮੰਤਰੀ ਤਸ਼ੀਫ ਲੈ ਕੇ ਆ ਰਹੇ ਨੇ ਔਰ ਇੱਕ ਬਹੁਤ ਵੱਡੀ ਵਿਸ਼ਾਲ ਰੈਲੀ ਦਾ ਆਯੋਜਨ ਕੀਤਾ ਜਾਏਗਾ ਜਿੱਥੇ ਸਾਡੇ ਲੋਕ ਸਭਾ ਦੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਸਾਡਾ ਨੌਜਵਾਨ ਆਗੂ ਅੰਤ ਤੱਕ ਇਮਾਨਦਾਰ ਸ਼ਹਿਰੀ ਕਲਸੀ ਜਿਹੜਾ ਵਿਧਾਇਕ ਆ ਬਟਾਲੇ ਤੋਂ ਉਹਨਾਂ ਦੇ ਹੱਕ ਦੇ ਵਿੱਚ ਉਹਨਾਂ ਪ੍ਰਚਾਰ ਸ਼ੁਰੂ ਕਰਨਗੇ ਮੈਂ ਇਲਾਕਾ ਵਾਸੀਆਂ ਨੂੰ ਅਰਦਾਸਪੁਰ ਦੇ ਸਾਰੇ ਲੋਕਾਂ ਨੂੰ ਉਰਜੋਰ ਬੇਨਤੀ ਵੀ ਕਰਦਾ ਅਪੀਲ ਵੀ ਕਰਦਾ ਕਿ ਕੱਲ ਸਵੇਰੇ 11 ਵਜੇ ਹਨੂਮਨ ਜੋਗ ਉੱਚ ਕੇ ਇਸ ਰੈਲੀ ਦੀ رونਕ ਨੂੰ ਬਤਾਓ ਔਰ ਖਾਸ ਕਰਕੇ ਪੰਜਾਬ ਦੇ ਲੋਕਾਂ ਦੇ ਜਿਹੜਾ ਦੇ ਰਾਜ ਕਰਨ ਵਾਲੇ ਮੁੱਖ ਮੰਤਰੀ ਉਹਨਾਂ ਦੇ ਵਿਚਾਰ ਵੀ ਸੁਣੋ ਔਰ ਜਿਹੜੇ ਉਪਰਾਲੇ ਜਿਹੜਾ ਸੁਪਨਾ ਆਮ ਆਦਮੀ ਪਾਰਟੀ ਦੇ ਹਰ ਵਲੰਟੀਅਰ ਨੇ ਪੰਜਾਬ ਨੂੰ ਰੰਗਲਾ ਬਣਾਉਣ ਦੇ ਵਿੱਚ ਲਿਆ ਸੀ ਉਹ ਅੱਜ ਸਰਕਾਰ ਹੋ ਰਿਆ ਔਰ ਉਹ ਸਰਕਾਰ ਹੋਣ ਦੇ ਵਿੱਚ ਸਾਡੇ ਮੁੱਖ ਮੰਤਰੀ ਦਾ ਬਹੁਤ ਵੱਡਾ ਯੋਗਦਾਨ ਆ ਉਹਨਾਂ ਦੇ ਕਾਲ ਵਿਚਾਰ ਸੁਣੀਏ ਔਰ ਆਉਣ ਵਾਲੇ ਸਮੇਂ ਦੇ ਵਿੱਚ ਮਜ਼ਬੂਤੀ ਦੇ ਨਾਲ ਆਮ ਆਦਮੀ ਪਾਰਟੀ ਦੇ ਨਾਲ ਖੜੇ ਹੋ ਕੇ ਇਸ ਲੋਕ ਸਭਾ ਸੀਟ ਤੋਂ ਅਮਰ ਸ਼ੇਰ ਸਿੰਘ ਗਲਸੀ ਨੂੰ ਬਹੁਤ ਵੱਡੀ ਗਿਣਤੀ ਦੇ ਨਾਲ ਵੋਟਾਂ ਪਾ ਕੇ ਕਾਮਯਾਬ ਕਰੀਏ ਧੰਨਵਾਦ